ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਜਿਵੇਂ ਆਪਾਂ ਨੂੰ ਪਤਾ ਹੈ ਵੀ ਝੋਨੇ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਦੇ ਹੋ ਗਏ ਝੋਨੇ, ਤੇ ਹੁਣ ਜਿਵੇਂ ਆਪਾਂ ਨੂੰ ਪਤਾ ਹੈ ਬਾਰਿਸ਼ ਨਹੀਂ ਪੈ ਰਹੀ, ਤਾਂ ਕਿਸਾਨ ਵੀਰੋ, ਕਈ ਕਿਸਾਨ ਵੀਰ ਦੇਖ ਰਹੇ ਆ, ਕੋਈ ਮਾਈਕੋਰਾਈਜ਼ਾ ਪਾ ਰਿਹਾ, ਕੋਈ ਲਾ ਲਓ ਵੀ ਤੁਸੀਂ ਲਟਰਮ ਪਟਰਮ, ਕੋਈ ਪੋਟਾਸ, ਕੋਈ ਕਿਵੇਂ ਬਾਇਓ ਪੋਟਾਸ ਜਾਂ ਕੋਈ ਹੋਰ, ਤੇ ਇਸ ਚੀਜ਼ ਦਾ ਵੀ ਝੋਨਾ ਚੱਲ ਪਏ, ਫੋਟ ਕਰ ਜੇ, ਫਟਾਰੇ ਵਾਸਤੇ ਪਾ ਦਈਏ। ਪਰ ਕਿਸਾਨ ਵੀਰੋ, ਇਹ ਚੀਜ਼ ਦੇਖੋ, ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਵਾਹਣ 'ਚ ਤੁਰ ਕੇ ਦੇਖੋ, ਕਿਉਂਕਿ ਕਈ ਸਾਡੇ ਏਰੀਏ ਥੋੜ੍ਹਾ ਜਿਹਾ ਝੋਨਾ ਨਵੇਂ ਲੱਗਣ ਲੱਗਿਆ, ਚਾਰ ਪੰਜ ਸਾਲ ਹੋਇਆ, ਤੇ ਕਈ ਝੋਨੇ ਦੋ ਸਾਲ ਹੀ ਹੋਇਆ, ਕਈਆਂ ਨੂੰ ਪਹਿਲੀ ਵਾਰ ਝੋਨੇ ਲਾ ਰਹੇ ਆ। ਉੱਥੇ ਕਈ ਹੈ ਕਿਸਾਨ ਵੀਰੋ, ਉੱਥੇ ਵਾਹਣ 'ਚ ਤੁਸੀਂ ਤੁਰ ਕੇ ਦੇਖੋਗੇ, ਕਈ ਵਾਰੀ ਵਾਹਣ ਪੈਰ ਖੁੱਭਦੇ ਨਹੀਂ ਆਪਣੇ ਵਾਹਣ, ਮਤਲਬ ਵੀ ਜਿਹੜੀ ਜ਼ਮੀਨ ਹੈ ਟਾਈਟ ਹੋ ਜਾਂਦੀ ਹੈ। ਤੇ ਜਾਂ ਕਈ ਵਾਰੀ ਇਹ ਲਾ ਲਓ ਪੈਰਾਂ ਨਾਲ ਆਪਣੇ ਜੇ ਆਪਾਂ ਤੁਰਦੇ ਹਾਂ, ਪੈਰਾਂ ਨਾਲ ਮਾੜੇ ਮਾੜੇ ਤਾਂ ਖੁੱਭਦੇ ਆ, ਪਰ ਮਿੱਟੀ ਨਹੀਂ ਲੱਗਦੀ ਪੈਰਾਂ ਨਾਲ। ਤੇ ਜਿਵੇਂ ਹੁਣ ਆਪਾਂ ਨੂੰ ਬਾਰਿਸ਼ ਨਹੀਂ ਪੈ ਰਹੀ, ਤਾਂ ਉੱਥੇ ਕਿਸਾਨ ਵੀਰੋ ਤੁਸੀਂ ਕੀ ਕਰ ਸਕਦੇ ਹੋ, ਜਿਵੇਂ ਸਲਫਰ, ਆਪਾਂ ਕਹਿਣ ਨੂੰ ਸਲਫਰ ਹੈ, ਪਰ ਇਹ ਨਾਲ ਕੰਟੈਕਟ ਫੰਗੀਸਾਈਡ ਵੀ ਹੈ, ਵੀ ਇਹ ਤੁਸੀਂ ਵਾਹਣ ਦੇ ਹਿਸਾਬ ਨਾਲ ਜੇ ਜ਼ਿਆਦਾ ਟਾਈਟ ਹੈ ਤਾਂ ਸਾਢੇ ਤਿੰਨ ਚਾਰ ਕਿਲੋ ਤੱਕ ਤੁਸੀਂ ਜਿਹੜੀ ਹੈ ਸਲਫਰ ਪਾ ਸਕਦੇ ਹੋ, ਅੱਸੀ ਪਰਸੈਂਟ। ਇਹ ਧਿਆਨ ਰੱਖਣਾ, ਨੋਟ ਕਰ ਲਓ, ਅੱਸੀ ਪਰਸੈਂਟ ਡਬਲਯੂ ਡੀ ਜੀ ਵਾਲੀ। ਤੇ ਮੇਰੀ ਬੇਨਤੀ ਇਹੀ ਹੈ, ਅਸੀਂ ਇਹਨਾਂ ਦੇ ਰਿਜ਼ਲਟ ਲਏ ਹੋਏ ਆ, ਹਰੇਕ ਤੋਂ ਮਿਲ ਜੂ, ਜਾਂ ਤਾਂ ਇਹ ਆਪਣੇ ਜੈਸ਼ੀਲ ਕੰਪਨੀ ਦੀ ਆਂਦੀ ਹੈ, ਜਾਂ ਤਾਂ ਆਪਣੇ ਪ੍ਰੋਫਿਟ ਦੇ ਨਾਂ ਤੇ ਜਾਂ ਹਰਿਆਲੀ ਦੇ ਨਾਂ ਤੇ। ਸਲਫਰ ਇਹੀ ਯੂਜ਼ ਕਰਨੀ ਹੈ ਜੇ ਤੁਸੀਂ ਇਹਦਾ ਵਾਕਈ ਹੀ ਫਰਕ ਦੇਖਣਾ ਹੈ। ਬਾਕੀ ਤੁਸੀਂ ਆਪਦੀ ਮਰਜ਼ੀ ਦੀ ਲੈ ਆਈਓ, ਕਿੱਲੇ ਦੋ ਕਿੱਲੇ ਦੀ ਐਸ ਕੰਪਨੀ ਦੀ ਲੈ ਆਈਓ, ਜੈਸ਼ੀਲ ਕੰਪਨੀ ਦੀ। ਪਿਛਲੇ ਸਾਲ ਵੀ ਤੁਹਾਨੂੰ ਰਿਜ਼ਲਟ ਦਿਖਾਇਆ ਸੀਗਾ, ਜਮਾਂ ਮਰਿਆ ਝੋਨਾ ਚੱਲਿਆ ਸੀਗਾ, ਸਿਰਫ ਸਲਫਰ ਤੇ ਦਸ ਕਿਲੋ ਚੂਨਾ ਕਲੀ ਪਵਾਈ ਸੀਗੀ। ਤੇ ਇਸ ਕਰਕੇ ਮੇਰੀ ਬੇਨਤੀ ਇਹ ਹੈ ਵੀਰੋ ਵੀ ਤੁਸੀਂ ਬਾਹਲੀਆਂ ਚੀਜ਼ਾਂ, ਕੋਈ ਗਰੋਥ ਪ੍ਰਮੋਟਰ ਪਾਣਾ ਵੀ ਹੈ, ਪਰ ਵਾਹਣ ਦੇਖੋ ਤੁਸੀਂ ਟਾਈਟ ਹੈ। ਜੇ ਤਾਂ ਵਾਹਣ ਤੁਹਾਡਾ ਵਧੀਆ, ਪੈਰ ਖੁੱਭਦੇ ਹੈ, ਪੈਰਾਂ ਪੂਰਾਂ ਨਾਲ ਮਿੱਟੀ ਲੱਗਦੀ ਹੈ, ਫਿਰ ਜ਼ਿਆਦਾ ਕੋਈ ਸਲਫਰ ਦੀ ਜ਼ਰੂਰਤ ਨਹੀਂ। ਹਾਂ, ਜੇ ਤੁਹਾਡੇ ਪੈਰ ਨਹੀਂ ਖੁੱਭਦੇ, ਘੱਟ ਖੁੱਭਦੇ ਹੈ, ਪੈਰਾਂ ਨਾਲ ਮਿੱਟੀ ਨਹੀਂ ਲੱਗਦੀ, ਤਾਂ ਤੁਸੀਂ ਮੇਰੀ ਬੇਨਤੀ ਹੈ, ਜ਼ਮੀਨ ਦੇ ਹਿਸਾਬ ਨਾਲ ਜ਼ਿਆਦਾ ਟਾਈਟ ਹੈ ਤਾਂ ਚਾਰ ਕਿਲੋ ਨਹੀਂ, ਸਾਢੇ ਤਿੰਨ ਕਿਲੋ ਸਲਫਰ ਯੂਰੀਆ 'ਚ ਮਿਕਸ ਕਰਕੇ, ਚਾਹੇ ਰੇਤ ਰੇਤੇ 'ਚ ਮਿਲਾ ਕੇ ਭੁਰਭੁਰਾ ਜਾਂ ਰੇਤਾ ਲੈ ਲਿਓ, ਉਹਦੇ ਨਾਲ ਰਿਜ਼ਲਟ ਵੱਧ ਆਊਗਾ ਜੇ ਯੂਰੀਆ ਦੀ ਥਾਂ ਤੇ ਰੇਤੇ 'ਚ ਮਿਲਾ ਕੇ। ਤਾਂ ਆਹੀ ਵੀਰੋ ਹੈ, ਜਿਵੇਂ ਮੀਂਹ ਨਹੀਂ ਪੈ ਰਿਹਾ, ਇੱਕ ਤਰ੍ਹਾਂ ਦੀ ਸਲਫਰ ਆਪਾਂ ਪਾਤੀ ਐਸ ਕੰਪਨੀ ਦੀ, ਤਾਂ ਇਹ ਸਮਝ ਲਓ ਤੁਹਾਡੇ ਵਾਹਣ 'ਚ ਮੀਂਹ ਮੀਂਹ ਪੈ ਗਿਆ। ਤਾਂ ਝੋਨਾ ਤੁਸੀਂ ਦੇਖ ਲਿਓ। ਤੇ ਮੇਰੀ ਬੇਨਤੀ ਇਹੀ ਜ਼ਰੂਰ ਕਰੂੰਗਾ ਵੀ ਇਹੀ ਕੰਪਨੀ ਦੀ ਤੁਸੀਂ ਕਿੱਲੇ ਦੋ ਕਿੱਲੇ ਦੀ ਵਰਤ ਕੇ ਦੇਖਿਓ, ਤੁਹਾਡਾ ਝੋਨਾ ਫੋਟ ਫਟਾਰਾ ਦੇਖਿਓ, ਤੁਹਾਡਾ ਹਰਾ ਭਰ ਹਰਾ ਭਰਾ ਹੋ ਜਾਊਗਾ ਤੇ ਫਟਾਰ ਤੇ ਜ਼ਮੀਨ ਐਂ ਹੋ ਜਾਊਗੀ, ਤੁਸੀਂ ਸੱਤ ਅੱਠ ਦਿਨਾਂ ਬਾਅਦ ਤੁਰੋਗੇ ਜਿਵੇਂ ਰੂੰ ਤੇ ਤੁਰੇ ਜਾਂਦੇ ਹੋ, ਇੰਨਾ ਵਾਹਣ ਪੋਲਾ ਹੋ ਜਾਊਗਾ। ਜਿਹੜੀ ਸਾਰੀ ਖੁਰਾਕ ਹੈ, ਜਿਹੜੀ ਤੁਸੀਂ ਕੁਛ ਵੀ ਪਾਇਆ ਹੋਇਆ, ਸੁਪਰ ਪਾਈ ਹੈ, D.A.P ਪਾਈ ਹੈ, ਪੋਟਾਸ ਪਾਈ ਹੈ, ਮਾਈਕੋਰਾਈਜ਼ਾ ਪਾਇਆ, ਜ਼ਿੰਕ ਪਾਈ ਹੈ, ਸਾਰੀ ਸਾਰੀ ਤੁਹਾਡੀ ਜੜ੍ਹਾਂ ਨਾਲ ਲੱਗ ਜੂਗੀ। ਤੇ ਮੇਰੀ ਬੇਨਤੀ ਹੈ, ਜਿੱਥੇ ਉੱਨੀ ਇੱਕੀ ਪਾਣੀ ਹੈਗਾ, ਦੋ ਨੰਬਰ ਤਿੰਨ ਨੰਬਰ, ਜ਼ਰੂਰ ਸਲਫਰ ਇਹ ਨਾ ਤੁਸੀਂ ਕਰ ਲਿਆ ਕਰੋ ਵੀ ਸੌਖ ਪਿੱਛੇ ਵੀ ਦਾਣੇਦਾਰ ਦੇ ਦਿਓ ਜੀ, ਸੇਵੀਆਂ ਵਾਲੀ ਦੇ ਦਿਓ ਜੀ, ਉਹ ਸੌਖੀ ਹੈ ਪਾਣੀ। ਪਰ ਮੇਰੀ ਬੇਨਤੀ ਹੈ, ਪਾਊਡਰ ਵਾਲੀ ਤੁਸੀਂ ਕੁਛ ਵੀ ਵਰਤ ਕੇ ਦੇਖ ਲਿਓ, ਪਰ ਕਿੱਲੇ 'ਚ ਮੇਰੇ ਆਖੇ ਜੈਸ਼ੀਲ ਕੰਪਨੀ ਦੀ ਪ੍ਰੋਫਿਟ ਦੇ ਨਾਂ 'ਤੇ ਚਾਹੇ ਹਰਿਆਲੀ ਦੇ ਨਾਂ 'ਤੇ ਸਾਢੇ ਤਿੰਨ ਕਿੱਲੋ ਤੋਂ ਲੈ ਕੇ ਚਾਰ ਕਿੱਲੋ ਤੱਕ ਕਿੱਲੇ ਦੀ ਤੁਸੀਂ ਵਰਤ ਕੇ ਦੇਖਿਓ। ਰੇਤੇ 'ਚ ਮਿਲਾ ਕੇ ਯੂਰੀਆ ਨਾਲੋਂ ਵੀ ਰਿਜ਼ਲਟ ਵੱਧ ਆਊਗਾ। ਹਾਂ, ਤੁਸੀਂ ਸਾਰਾ ਕੁਝ ਪਾ ਕੇ ਦੇਖ ਲਿਆ, ਨਹੀਂ ਝੋਨਾ ਚੱਲ ਰਿਹਾ, ਤਾਂ ਦਸ ਕਿੱਲੋ ਤੁਸੀਂ ਕੈਲਸ਼ੀਅਮ ਦਾ ਕੰਮ ਕਰਦੀ ਹੈ ਚੂਨਾ ਕਲੀ, ਉਹ ਵੀ ਨਾਲ ਇਹਦੇ ਤੁਸੀਂ ਐਡ ਕਰ ਸਕਦੇ ਹੋ, ਤੇ ਨਾਲ ਕੋਈ ਵੀ ਹੈ ਹਲਕਾ ਫੁਲਕਾ ਗਰੋਥ ਪ੍ਰਮੋਟਰ ਵੀ ਨਾਲ ਹੈ ਜਿਹੜਾ ਪਾ ਸਕਦੇ ਹੋ, ਤਾਂ ਉਦੋਂ ਸੋਨੇ ਪੇ ਸੁਹਾਗਾ ਹੋ ਜਾਊਗਾ। ਜੇ ਤੁਸੀਂ ਗਰੋਥ ਪ੍ਰਮੋਟਰ ਪਾ ਕੇ ਹਟੇ ਹੋ, ਫਿਰ ਪਾਉਣ ਦੀ ਜ਼ਰੂਰਤ ਨਹੀਂ, ਫਿਰ ਇਕੱਲੀ ਤੁਸੀਂ ਸਲਫਰ ਤੇ ਵੱਧ ਤੋਂ ਵੱਧ ਕੈਲਸ਼ੀਅਮ ਦਾ ਕੰਮ ਕਰਦੀ ਹੈ ਚੂਨਾ ਕਲੀ ਵੀ ਪਾ ਸਕਦੇ ਹੋ। ਦੋਨੇ ਮਿਕਸ ਕਰਕੇ ਰੇਤੇ 'ਚ ਚਾਹੇ ਯੂਰੀਆ 'ਚ, ਪਰ ਰੇਤੇ 'ਚ ਮਿਲਾ ਲਓ, ਸਭ ਤੋਂ ਬੈਸਟ ਰਿਜ਼ਲਟ ਆਊਗਾ। ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ, ਤੇ ਮੇਰੇ ਜਿਹੜੇ ਵੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਤੇ ਮੇਰੀ ਬੇਨਤੀ ਬੇਨਤੀ ਇਹ ਹੈ, ਇੱਕ ਕਮੈਂਟ ਜ਼ਰੂਰ ਕਰਿਆ ਕਰੋ ਜਿਹੜੇ ਕੋਈ ਜ਼ਰੂਰਤ, ਜਾਂ ਫੋਟੋਆਂ ਪਾ ਦਿਆ ਕਰੋ ਵੀ ਸਾਡਾ ਕਈ ਕਿਸਾਨ ਵੀਰ ਪਾ ਦਿੰਦੇ ਆ ਤੇ ਕਈ ਆਪਣੇ। ਮੇਰੀ ਬੇਨਤੀ ਇਹ ਜ਼ਰੂਰ ਹੈ ਵੀ ਤੁਸੀਂ ਪਾਉਣ ਤੋਂ ਪਹਿਲਾਂ ਫੋਟੋ ਜ਼ਰੂਰ ਖਿੱਚਿਆ ਕਰੋ ਤੇ ਸੱਤ ਅੱਠ ਦਿਨਾਂ ਬਾਅਦ ਰਿਜ਼ਲਟ ਦੀ ਫੋਟੋ ਜ਼ਰੂਰ ਭੇਜਿਆ ਕਰੋ। ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਧੰਨਵਾਦ ਜੀ।